ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਦੇ ਵਿੱਚ ਵੱਡਾ ਕਾਂਡ ਹੋ ਗਿਆ। ਸਰਕਾਰ ਦੀ ਅਣਗਹਿਲੀ ਦੇ ਕਾਰਨ 15 ਔਰਤਾਂ ਦੀ ਜਾਨ ਤੇ ਬਣ ਆਈ ਹੈ। ਆਖਰਕਾਰ ਸਰਕਾਰ ਦੀ ਕਿਹੜੀ ਵੱਡੀ ਅਣਗਹਿਲੀ ਹੋਈ ਹੈ ਤੇ ਸਰਕਾਰੀ ਹਸਪਤਾਲ 'ਚ ਐਸਾ ਕੀ ਵਾਪਰ ਗਿਆ ਕਿ 15 ਔਰਤਾਂ ਦੇ ਮੂੰਹ 'ਚੋਂ ਝੱਗ ਨਿਕਲਣ ਲੱਗ ਗਈ ਤੇ ਅੱਖਾਂ ਪੁੱਠੀਆਂ ਹੋ ਗਈਆਂ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਸਰਕਾਰ ਦੀਆਂ ਨੀਹਾਂ ਤੇ ਕਹਿ ਲਈਏ ਕਿ ਜਾਂ ਜੋ ਥੰਬ ਨੇ, ਉਹ ਇਸ ਗੱਲ ਤੇ ਖੜੇ ਨੇ ਕਿ ਅਸੀਂ ਸਿਹਤ ਸਹੂਲਤਾਂ ਤੇ ਸਿੱਖਿਆ ਦੇ ਵਿੱਚ ਚਮਤਕਾਰ ਕਰ ਦਾਂਗੇ। ਕਦੇ ਸਿਹਤ ਕ੍ਰਾਂਤੀ ਤੇ ਕਦੇ ਸਿੱਖਿਆ ਕ੍ਰਾਂਤੀ, ਤੇ ਦੋਵੇਂ ਮੂਧੇ ਮੂੰਹ ਵੱਜੀਆਂ ਉਸ ਵੇਲੇ ਨਜ਼ਰ ਆਉਂਦੀਆਂ ਨੇ ਜਦੋਂ ਸਰਕਾਰ ਇਹਨਾਂ ਦੋਵਾਂ ਮੋਰਚਿਆਂ ਦੇ ਉੱਤੇ ਠੁੱਸ ਹੁੰਦੀ ਨਜ਼ਰ ਆਉਂਦੀ ਹੈ। ਮੁੱਖ ਮੰਤਰੀ ਦਾ ਸ਼ਹਿਰ ਹੋਵੇ, ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਮੁੱਖ ਮੰਤਰੀ ਉਸੇ ਸ਼ਹਿਰ ਦਾ ਵਸਨੀਕ ਹੋਵੇ, ਉਸੇ ਸ਼ਹਿਰ 'ਚ ਮੁੱਖ ਮੰਤਰੀ ਦੀ ਵੋਟ ਹੋਵੇ ਤੇ ਉਸੇ ਸ਼ਹਿਰ ਦੇ ਸਰਕਾਰੀ ਹਸਪਤਾਲ ਦੇ ਜਨਾਨਾ ਵਾਰਡ ਦੇ ਅੰਦਰ ਇੱਕ ਐਸੀ ਸਥਿਤੀ ਬਣ ਜਾਏ ਕਿ 15 ਔਰਤਾਂ ਜਿਨ੍ਹਾਂ ਨੇ ਮਾਸੂਮ ਬੱਚਿਆਂ ਨੂੰ ਜਨਮ ਦਿੱਤਾ ਹੈ, ਉਹਨਾਂ ਦੀ ਜਾਨ ਤੇ ਬਣ ਜਾਵੇ। ਕਾਰਨ ਸਰਕਾਰ ਦੀ ਵੱਡੀ ਅਣਗਹਿਲੀ। ਮਾਮਲਾ ਕੀ ਹੈ? ਦਰਅਸਲ ਸੰਗਰੂਰ ਦੇ ਵਿੱਚ, ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਗਾਇਨੀ ਵਾਰਡ ਦੇ ਵਿੱਚ ਅੱਜ 15 ਔਰਤਾਂ ਨੂੰ ਗਲੂਕੋਜ਼ ਲਾਇਆ ਗਿਆ। ਉਸ ਗਲੂਕੋਜ਼ ਦੇ ਨਾਲ ਲਗਭਗ 15 ਔਰਤਾਂ ਜਿਹੜੀਆਂ ਨੇ ਉਹ ਬਿਮਾਰ ਹੋ ਗਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਬਹੁਤ ਜ਼ਿਆਦਾ ਬਿਮਾਰ ਦੱਸੀ ਜਾਂਦੀ ਹੈ। ਪੀੜਤ ਔਰਤਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਔਰਤਾਂ ਦੇ ਮੂੰਹ ਚੋਂ ਝੱਗ ਨਿਕਲੀ, ਅੱਖਾਂ ਪੁੱਠੀਆਂ ਹੋ ਗਈਆਂ, ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਗਈਆਂ। ਜਿਨ੍ਹਾਂ ਔਰਤਾਂ ਨੇ ਹੁਣੇ ਕੁਝ ਸਮੇਂ ਪਹਿਲਾਂ ਹੀ ਜਿਹੜਾ ਗਰਭਵਤੀ ਸੀਗੀਆਂ, ਉਹਨਾਂ ਨੇ ਬੱਚਿਆਂ ਨੂੰ ਜਨਮ ਦਿੱਤਾ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਰਕਾਰ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ। ਸਰਕਾਰ ਨੇ ਗਲਤ ਰਿਐਕਸ਼ਨ ਸ਼ੁਦਾ ਜਿਹੜੀ ਹੈ ਉਹ ਦਵਾਈਆਂ ਭੇਜੀਆਂ ਨੇ, ਗਲੂਕੋਜ਼ ਭੇਜੇ ਨੇ। ਜੇਕਰ ਇਹਨਾਂ ਔਰਤਾਂ ਨੂੰ ਕੁਝ ਹੋ ਜਾਂਦਾ ਤਾਂ ਇਹਦੀ ਜ਼ਿੰਮੇਵਾਰੀ ਕਿਸ ਦੀ ਹੋਣੀ ਸੀ? ਆਪਾਂ ਪਹਿਲਾਂ ਉਹਨਾਂ ਪਰਿਵਾਰਾਂ ਨੂੰ ਸੁਣਦੇ ਹਾਂ ਜਿਨ੍ਹਾਂ ਪਰਿਵਾਰਾਂ ਦੀਆਂ ਔਰਤਾਂ ਦੇ ਨਾਲ ਇਹ ਭਾਣਾ ਵਾਪਰਿਆ ਆ।
ਦੀ ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ।
ਅੱਛਾ ਜੀ।
3 ਵਜੇ ਕੇ। ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ। ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੇ ਮੂੰਹ ਵੀ ਖੁੱਲਾ ਤੇ ਕੋਈ ਸੁਰਤ ਨਹੀਂ ਤੀਗੀ।
ਕੀ ਹੋਇਆ ਕੀ, ਕਾਰਨ ਕੀ ਦੱਸਿਆ?
ਪਤਾ ਨਹੀਂ ਜੀ, ਐਂ ਕਹਿੰਦੇ ਨੇ ਵੀ ਕੋਈ ਟੀਕੇ ਲਾਏ ਤੇ ਜੀ।
ਅੱਛਾ।
ਹਾਂ ਜੀ, ਉਹ ਵੀ ਉਹ ਟੀਕਿਆਂ ਨਾਲ ਹੀ ਕੁਛ ਹੋਇਆ। ਹੁਣ ਵੀ ਉਹਦੀ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ।
ਹੁਣ ਸੁਰਤ 'ਚ ਹੈ ਜਾਂ ਬੇਹੋਸ਼ੀ ਹੈ?
ਹੁਣ ਮਾੜੀ ਜਿਹੀ ਸੁਰਤ ਆ ਗਈ, ਉਹ ਆਕਸੀਜਨ ਲੱਗੀ ਹੋਈ ਆ ਜੀ।
ਅੱਛਾ, ਆਕਸੀਜਨ ਲੱਗੀ ਹੋਈ ਹੈ।
ਹਾਂ, ਆਕਸੀਜਨ ਲੱਗੀ ਹੋਈ ਆ। ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ।
ਡਾਕਟਰ ਤੁਹਾਨੂੰ ਮਿਲਣ ਦਿੰਦੇ ਨੇ ਕਿ ਨਹੀਂ?
ਹਾਂਜੀ, ਮੈਂ ਮਿਲ ਕੇ ਆਈ ਆਂਗੀ ਹੁਣ। ਮੇਰਾ ਬੇਟਾ ਗਾ ਉੱਥੇ, ਉਹਦੀ ਮੰਮੀ ਆ ਜੀ ਉੱਥੇ। ਬਸ ਦੋ ਜਣਿਆਂ ਨੂੰ ਖੜਨ ਦਿੰਦੇ ਨੇ। ਆ ਸਾਡਾ ਪਰਿਵਾਰ ਖੜਾ ਪਿੱਛੇ, ਉਹਨਾਂ ਨੂੰ ਹਜੇ ਵੜਨ ਨਹੀਂ ਦਿੱਤਾ ਜੀ।
ਅੱਛਾ, ਮਿਲਣ ਨਹੀਂ ਦਿੱਤਾ?
ਹਾਂ, ਮਿਲਣ ਨਹੀਂ ਦਿੱਤਾ ਜੀ।
ਓਕੇ।
ਹਾਂਜੀ।
ਇਹ ਤਾਂ ਹੁਣ ਪਰਿਵਾਰਾਂ ਦਾ ਕਹਿਣਾ। ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਹਸਪਤਾਲ ਪ੍ਰਸ਼ਾਸਨ ਕਰ ਰਿਹਾ। ਉਹ ਕਹਿ ਰਹੇ ਨੇ ਕਿ ਅਸੀਂ ਸੀਲ ਕਰਕੇ ਵਾਪਸ ਭੇਜ ਦਾਂਗੇ, ਸਰਕਾਰ ਨੂੰ ਲਿਖਾਂਗੇ।
ਦੇਖੋ, ਸਾਡੇ ਗਾਇਨੀ ਵਾਰਡ ਦੇ ਵਿੱਚ ਪੋਸਟ ਆਪਰੇਟਿਵ ਕੇਸ ਨੇ, ਇਹਨਾਂ ਸਾਰਿਆਂ ਨੂੰ ਗਲੂਕੋਜ਼ ਲੱਗ ਰਿਹਾ ਸੀ।
ਤੇ ਇੱਕ ਨਾਰਮਲ ਸੇਲਾਈਨ ਦਾ ਇਹ ਰਿਐਕਸ਼ਨ ਹੋਇਆ ਸਾਰਿਆਂ ਨੂੰ, ਕਾਫੀ ਪੇਸ਼ੈਂਟ ਨੂੰ ਹੋ ਗਿਆ, ਤਕਰੀਬਨ 12 ਤੋਂ 14 ਪੇਸ਼ੈਂਟਾਂ ਨੂੰ ਹੋਇਆ ਰਿਐਕਸ਼ਨ ਇਹ।
ਨਹੀਂ, ਕੀ ਇਹ ਕੋਈ ਵੈਕਸੀਨੇਸ਼ਨ ਗਲਤ ਸੀ, ਕੋਈ ਐਕਸਪਾਇਰੀ ਲੱਗੀ ਹੈ, ਕੀ ਕਾਰਨ ਕੀ ਹੋਇਆ ਜੀ?
ਨਹੀਂ, ਐਕਸਪਾਇਰੀ ਨਹੀਂ, ਠੀਕ ਹੈ, ਕਿਉਂਕਿ ਕੰਜੰਪਸ਼ਨ ਬਹੁਤ ਹੈ ਨਾਰਮਲ ਸੇਲਾਈਨ ਦੀ, ਹਜ਼ਾਰਾਂ ਬੋਤਲਾਂ ਰੋਜ਼ ਦੀਆਂ ਲੱਗਦੀਆਂ ਨੇ। ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ, ਰਿਐਕਸ਼ਨ ਇੱਕ ਨੂੰ ਨਹੀਂ ਕਾਫੀ ਪੇਸ਼ੈਂਟਾਂ ਨੂੰ ਹੋਇਆਗਾ।
ਕਿੰਨੇ ਮਰੀਜ਼ ਸੀਰੀਅਸ ਨੇ ਜੀ?
ਕਿੰਨੇ ਪੇਸ਼ੈਂਟ ਸੀਰੀਅਸ ਨੇ?
ਨਹੀਂ, ਵੈਕਸੀਨ ਨਹੀਂ ਸੀ, ਨਾਰਮਲ ਸੇਲਾਈਨ ਗਲੂਕੋਜ਼ ਦੀ ਬੋਤਲ ਜਿਹੜੀ ਹੁੰਦੀ ਹੈ।
ਅੱਛਾ ਜੀ, ਕਿੰਨੇ ਪੇਸ਼ੈਂਟ ਸੀਰੀਅਸ ਨੇ, ਕਿੰਨੇ ਰੈਫਰ ਕੀਤਾ ਜਾ ਰਿਹਾ ਜੀ ਹੁਣ?
ਨਹੀਂ, ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਤੇ ਇੱਕ ਪੇਸ਼ੈਂਟ ਸਾਡਾ ਥੋੜ੍ਹਾ ਸਿੱਕ ਹੈ, ਬਟ ਉਹ ਵੀ ਹੁਣ ਰਿਕਵਰੀ ਫੇਜ਼ ਦੇ ਵਿੱਚ ਹੈ, ਉਹਨੂੰ ਵੀ ਅਸੀਂ ਕਰ ਰਹੇ ਹਾਂ ਆਕਸੀਜਨ ਵਗੈਰਾ ਲਾ ਕੇ, ਸਾਰੇ ਰਿਕਵਰ ਹੋ ਚੁੱਕੇ ਨੇ।
ਇੱਥੇ ਮਰੀਜ਼ਾਂ ਦਾ ਕਹਿਣਾ ਕਿ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਨਹੀਂ ਹੈਗਾ, ਕਿ ਸੀਨੀਅਰ ਡਾਕਟਰ ਤਾਂ ਕਦੇ ਆਉਂਦੇ ਨਹੀਂ, ਕਿ ਜਿਹੜੀ ਨਰਸਾਂ ਨੇ ਉਹਨਾਂ ਦੇ ਸਿਰ ਤੇ ਸਾਰਾ ਕੰਮ ਚੱਲ ਰਿਹਾ।
ਇੱਕ ਪੇਸ਼ੈਂਟ ਦੇ
ਨਹੀਂ, ਉਹ ਜਿਹੜੇ ਇੰਜੈਕਸ਼ਨ ਨੇ ਉਹ ਤਾਂ ਸਟਾਫ ਨਰਸ ਨੇ ਹੀ ਲਾਉਣੇ ਨੇ। ਡਾਕਟਰ ਸਾਡੇ ਕੋਲ ਗਾਇਨੀ ਦੇ 4-5 ਡਾਕਟਰ ਨੇ, ਉਹ ਟਾਈਮ ਟੂ ਟਾਈਮ ਰਾਊਂਡ ਵੀ ਕਰਦੇ ਆ।
ਪੇਸ਼ੈਂਟ ਦੇ ਅਟੈਂਡੈਂਟ ਕਹਿ ਰਹੇ ਨੇ ਕਿ ਉਹਨਾਂ ਦੇ ਪੇਸ਼ੈਂਟ ਦੇ ਮੂੰਹ ਚੋਂ ਝੱਗ ਨਿਕਲ ਰਹੀ ਹੈ, ਆਕਸੀਜਨ ਲੱਗੀ ਹੈ, ਸੀਰੀਅਸ ਬਹੁਤ ਹੈ, ਪਰ ਸਾਨੂੰ ਕੋਈ।
ਨਹੀਂ, ਕਿਸੇ ਪੇਸ਼ੈਂਟ ਦੇ ਮੂੰਹ ਚੋਂ ਕੋਈ ਝੱਗ ਨਹੀਂ ਨਿਕਲ ਰਹੀ, ਠੀਕ ਹੈ। ਰਿਐਕਸ਼ਨ ਜਿਵੇਂ ਹੁੰਦਾ ਹੈਗਾ, ਠੰਡ ਲੱਗਣੀ, ਕਾਂਬਾ ਛੱਡਣਾ, ਇਹ ਇੱਦਾਂ ਦੀਆਂ ਥੋੜ੍ਹੀਆਂ ਪ੍ਰੋਬਲਮਾਂ, ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ।
ਸਰ, ਥੋੜ੍ਹੀ ਪੇਸ਼ੈਂਟ ਦੀ ਦੱਸ ਦਿਓ ਵੀ ਕਿੰਨੇ ਪੇਸ਼ੈਂਟ ਨੇ ਤੇ ਹੁਣ ਮੌਜੂਦਾ ਹਾਲਾਤ ਕੀ ਨੇ ਬਸ।
ਕਿੰਨੇ ਨੇ?
ਪੇਸ਼ੈਂਟ 14-15 ਪੇਸ਼ੈਂਟ ਸੀ, 14-15 ਪੇਸ਼ੈਂਟ ਨੇ, ਬਾਕੀ ਇੱਦਾਂ ਕਰਕੇ ਰਸ਼ ਕਾਫੀ ਆ। ਅਸੀਂ ਐਗਜ਼ੈਕਟ ਜਿਹੜੀ ਪੋਜੀਸ਼ਨ ਆ ਵੀ ਕਿੰਨੇ ਪੇਸ਼ੈਂਟ ਨੇ ਉਹ ਜਿਹਦੀ ਫਾਈਲਾਂ ਨਹੀਂ ਦੇਖੀਆਂ, ਬਟ ਅਸੀਂ ਜਿਹੜੇ ਪੇਸ਼ੈਂਟ ਨੂੰ ਰਿਐਕਸ਼ਨ ਹੋ ਰਿਹਾ ਅਸੀਂ ਟਾਈਮ ਟੂ ਟਾਈਮ ਉਹਦਾ ਟਰੀਟਮੈਂਟ ਕਰ ਰਹੇ ਹਾਂ।
ਸਰ, ਇੱਕ ਦੋ ਸੀਰੀਅਸ ਕਹਿ ਰਹੇ ਨੇ, ਕਹਿੰਦੇ ਜ਼ਿਆਦਾ।
ਇੱਕ ਪੇਸ਼ੈਂਟ ਥੋੜ੍ਹਾ ਸਿੱਕ ਹੈ, ਉਹ ਥੋੜ੍ਹਾ ਜਿਹਾ ਪੇਸ਼ੈਂਟ ਓਬੀਜ਼ ਹੈ, ਇਸ ਕਰਕੇ ਉਹਨੂੰ ਅਸੀਂ ਟਰੀਟ ਕਰ ਰਹੇ ਹਾਂ, ਉਹ ਵੀ ਰਿਕਵਰੀ ਫੇਜ਼ ਦੇ ਵਿੱਚ ਹੈ ਹੁਣ।
ਇਹ ਜਿਹੜੇ ਬਿਮਾਰ ਹੋਏ ਨੇ ਸਾਰੇ ਡਿਲੀਵਰੀ ਹੋ ਚੁੱਕੀਆਂ ਨੇ ਜਾਂ ਹੋਣੀਆਂ ਨੇ ਜੀ?
ਬੱਚੇ ਵੀ ਨੇ ਸਰ, ਕਿਉਂਕਿ ਗਾਇਨੇ ਵਾਰਡ ਆ।
ਇਹਨਾਂ ਸਾਰਿਆਂ ਦੀ ਡਿਲੀਵਰੀ ਹੋ ਚੁੱਕੀ ਹੈ।
ਸਰ, ਬੱਚਿਆਂ ਦਾ ਕੀ ਸਿਚੁਏਸ਼ਨ ਹੈ, ਕਿਉਂਕਿ ਗਾਇਨੇ ਵਾਰਡ ਆ, ਸਭ ਦੇ ਬੱਚੇ ਨੇ, ਡਿਲੀਵਰੀ ਹੋ ਚੁੱਕੀ ਹੈ।
ਅੱਛਾ ਜੀ।
ਨਹੀਂ, ਬੱਚੇ ਤਾਂ ਠੀਕ ਨੇ, ਬੱਚਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਪੋਸਟ ਆਪਰੇਟਿਵ ਕੇਸ ਨੇ, ਆਪਰੇਸ਼ਨ ਹੋਏ ਹੋਏ ਨੇ ਸਭ ਦੇ।
ਠੀਕ ਹੈ ਜੀ।
ਹਾਂਜੀ।
ਐਸਐਮਓ ਸਾਹਿਬ, ਕਿ ਜਿਹੜੀ ਡਾਕਟਰ ਦੀ ਨਿਗਰਾਨੀ 'ਚ ਡਿਊਟੀ 'ਚ ਇਹ ਕੁਝ ਹੋਇਆ, ਕੀ ਉਸ 'ਤੇ ਕੋਈ ਕਮੇਟੀ ਬੈਠੂ, ਕੋਈ ਕਾਰਵਾਈ ਹੋਊਗੀ?
ਨਹੀਂ, ਇਹ 'ਚ ਡਾਕਟਰ ਦਾ ਕਸੂਰ ਨਹੀਂ, ਜੇ ਇੱਕ ਦੇ ਕੋਈ ਹੋਇਆ ਹੁੰਦਾ ਕਿਸੇ ਕੰਮ ਦੇ ਵਿੱਚ ਹੁੰਦਾ, ਇਹ ਮੈਡੀਸਨ ਦੇ ਵਿੱਚ ਹੋਈ ਹੈਗੀ, ਨਾਰਮਲ ਸੇਲਾਈਨ ਦੀ ਬੋਟਲ ਹੈ, ਉਹ ਸਾਰਿਆਂ ਨੂੰ ਲੱਗਿਆ ਹੋਇਆ ਹੈਗਾ।
ਸਰ, ਲਾਪਰਵਾਹੀ ਤਾਂ ਇਹੀ ਹੈ ਨਾ।
ਇਹ ਲੋਟ ਦੇ ਕਿੰਨੀਆਂ ਹੋਰ ਜਿਹੜੀ ਬੋਟਲਸ ਪਈਆਂ ਨੇ ਸਟਾਕ ਦੇ ਵਿੱਚ?
ਦੇਖੋ, ਉਹ ਬੋਟਲ ਜਿਹੜੀ ਨੇ ਅਸੀਂ ਸਟੋਰ ਦੇ ਵਿੱਚ ਚੈੱਕ ਕਰਾਂਗੇ, ਉਹ ਸਾਰਾ ਅਸੀਂ ਸੀਜ਼ ਕਰਕੇ ਭੇਜਾਂਗੇ ਵਾਪਸ, ਤੇ ਜਿਹੜਾ ਉਹ ਬਾਅਦ ਦੇ ਵਿੱਚ ਜਿਹੜੀ ਕੋਈ ਕਾਰਵਾਈ ਹੋਊਗੀ ਕਰਾਂਗੇ, ਸਰਕਾਰ ਨੂੰ ਲਿਖਾਂਗੇ ਅਸੀਂ।
ਠੀਕ ਹੈ।
15 ਔਰਤਾਂ ਦੀ ਜਾਨ ਤੇ ਬਣੀ ਹੈ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਕੋਈ ਤਿੰਨ ਨਹੀਂ, ਕੋਈ ਛੋਟਾ ਮੋਟਾ ਕੇਸ ਨਹੀਂ। ਤੇ ਸਰਕਾਰ ਦਾ ਜਿਹੜਾ ਆਪਣਾ ਘਰ ਹੈ, ਜਿਹੜੀ ਜਨਮ ਭੂਮੀ ਹੈ ਇਸ ਸਰਕਾਰ ਦੀ, ਇਸ ਬਦਲਾਅ ਵਾਲੀ ਸਰਕਾਰ ਦੀ, ਉੱਥੇ ਇਹ ਕਾਂਡ ਹੋਇਆ। ਤੇ ਐਸਐਮਓ ਬਲਜੀਤ ਸਿੰਘ ਇਸ ਮਾਮਲੇ ਦੇ ਵਿੱਚ ਕਹਿੰਦੇ ਕਿ ਅਸੀਂ ਸਰਕਾਰ ਨੂੰ ਲਿਖ ਕੇ ਭੇਜਾਂਗੇ, ਸਰਕਾਰ ਕਾਰਵਾਈ ਕਰੇ। ਸਰਕਾਰ ਕੀ ਕਾਰਵਾਈ ਕਰੂਗੀ? ਐਸਐਮਓ ਸਾਹਿਬ ਨੇ ਤਾਂ ਇਹ ਗੱਲ ਕਹਿ ਕੇ ਆਪਣਾ ਪੱਲਾ ਮੀਡੀਆ ਤੋਂ ਛੁਡਾ ਲਿਆ। ਕੀ ਐਸਐਮਓ ਸਾਹਿਬ ਇਹ ਲਿਖਣਗੇ ਕਿ ਇਸ ਗਲੂਕੋਜ਼ ਦੇ ਵਿੱਚ ਇਹ ਦਿੱਕਤ ਸੀ, ਇਸ ਗਲੂਕੋਜ਼ ਦੇ ਨਾਲ ਇਹ ਰਿਐਕਸ਼ਨ ਹੋਇਆ, ਇਹ ਗਲੂਕੋਜ਼ ਕਿਸ ਕੰਪਨੀ ਤੋਂ ਆਇਆ, ਕਿਸ ਕੰਪਨੀ ਨੂੰ ਇਹ ਟੈਂਡਰ ਦਿੱਤਾ ਗਿਆ, ਕੀ ਉਹ ਕੰਪਨੀ ਵਾਕਈ ਸਹੀ ਹੈ? ਇਹ ਤਾਂ ਹੁਣ ਜਨਤਕ ਕਰਨ ਦੀ ਗੱਲ ਹੈ ਨਾ। ਸਰਕਾਰ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਇਸ ਗੱਲ ਦੀ ਜ਼ਿੰਮੇਵਾਰੀ ਲੈਣਗੇ ਜੋ ਸੰਗਰੂਰ ਹਸਪਤਾਲ 'ਚ ਹੋਇਆ। ਇਹ ਇਕੱਲਾ ਸੰਗਰੂਰ ਹਸਪਤਾਲ 'ਚ ਨਹੀਂ ਹੋਇਆ, ਇਹਦੀ ਅਜਿਹੀ ਗਲੂਕੋਜ਼ ਦੇ ਰਿਐਕਸ਼ਨ ਦੀਆਂ ਰਿਪੋਰਟਾਂ ਅੰਮ੍ਰਿਤਸਰ ਤੋਂ ਵੀ ਆ ਰਹੀਆਂ ਨੇ। ਕਿ ਸਰਕਾਰ ਹੁਣ ਵਾਕਈ ਸਿਹਤ ਕ੍ਰਾਂਤੀ ਦਾ ਜਿਹੜਾ ਦਮਖਮ ਆ ਉਹ ਦਿਖਾਏਗੀ, ਜਾਂ ਫਿਰ ਇੱਥੇ ਵੀ ਜਿਵੇਂ ਬਾਕੀ ਕੰਮਾਂ ਦੇ ਵਿੱਚ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਗਿਆ ਹੈ, ਪਰਦਾ ਪਾਊ ਸਿਆਸਤ ਕੀਤੀ ਗਈ ਹੈ, ਕਿ ਇਸ ਮਾਮਲੇ ਤੇ ਵੀ ਹੋਵੇਗੀ? ਪਰ ਸਵਾਲ ਇੱਥੇ ਫਿਰ ਖੜਾ ਹੁੰਦਾ ਹੈ ਕਿ ਤੁਸੀਂ ਮੋਗੇ ਦਾ, ਫਾਜ਼ਿਲਕਾ ਦਾ, ਜਲਾਲਾਬਾਦ ਦਾ, ਫਤਿਹਗੜ੍ਹ ਸਾਹਿਬ ਦਾ ਹਸਪਤਾਲ ਕੀ ਸਵਾਰੋਗੇ ਜੇ ਤੁਹਾਡੇ ਆਪਣੇ ਹਸਪਤਾਲ 'ਚ ਇਹ ਕੁਝ ਚੱਲ ਰਿਹਾ? ਕੀ ਪ੍ਰਸ਼ਾਸਨ ਇੰਨਾ ਸੁਸਤ ਹੈ ਜਾਂ ਤੁਹਾਡੀ ਇੰਨੀ ਪਕੜ ਹੀ ਨਹੀਂ ਪ੍ਰਸ਼ਾਸਨ ਤੇ ਕਿ ਤੁਹਾਡੇ ਸ਼ਹਿਰ ਦੇ ਵਿੱਚ ਅਜਿਹਾ ਕੁਝ ਹੋ ਜਾਵੇ? ਸੰਗਰੂਰ ਇਸ ਸਮੇਂ ਸੱਤਾ ਦਾ ਕੇਂਦਰ ਹੈ। ਮੁੱਖ ਮੰਤਰੀ ਇੱਥੋਂ, ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਮੰਤਰੀ ਇੱਥੋਂ, ਪੰਜਾਬ ਦਾ ਵਿੱਤ ਮੰਤਰੀ ਇੱਥੋਂ, ਇੱਕ ਮੰਤਰੀ ਹੋਰ ਹੈ ਇਸੇ ਜ਼ਿਲ੍ਹੇ ਤੋਂ। ਕੀ ਸਰਕਾਰ ਇਸ ਮਾਮਲੇ ਦੇ ਵਿੱਚ ਕੁਝ ਕਰੂਗੀ ਕਿ ਨਹੀਂ ਕਰੂਗੀ? ਸਰਕਾਰ ਨੂੰ ਚਾਹੀਦਾ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਾਵੇ। ਇਸ ਮਾਮਲੇ ਦੇ ਵਿੱਚ ਪੂਰੀ ਜਾਂਚ ਕਰਾਉਣ ਤੋਂ ਬਾਅਦ ਉਸ ਕੰਪਨੀ ਤੇ ਵੀ ਕਾਰਵਾਈ ਹੋਵੇ, ਉਹਨਾਂ ਲੋਕਾਂ ਤੇ ਵੀ ਕਾਰਵਾਈ ਹੋਵੇ ਜਿਨ੍ਹਾਂ ਨੇ ਇਸ ਗਲੂਕੋਜ਼ ਨੂੰ ਖਰੀਦਣ ਦੇ ਵਿੱਚ ਭੂਮਿਕਾ ਨਿਭਾਈ, ਤੇ ਉਸ ਕੰਪਨੀ ਨੂੰ ਬਲੈਕਲਿਸਟ ਕੀਤਾ ਜਾਵੇ। ਉਸ ਤਰ੍ਹਾਂ ਨਾ ਸਾਰਿਆ ਜਾਵੇ ਜਿਵੇਂ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਵਾਲੇ ਮਾਮਲੇ ਦੇ ਵਿੱਚ ਕਿਹਾ ਗਿਆ ਕਿ ਆਡੀਓ ਸਾਡੇ ਕੋਲ ਹੈ ਤੇ ਉਸ ਤੋਂ ਬਾਅਦ ਪਰਨਾਲਾ ਜਿਹੜਾ ਆ ਉਹ ਉੱਥੇ ਦਾ ਉੱਥੇ ਵਿਖਾਈ ਦਿੰਦਾ ਹੈ। ਘੱਟੋ ਘੱਟ ਇਹ ਮਾਮਲਾ ਠੋਸ ਕਾਰਵਾਈ ਦੀ ਮੰਗ ਕਰਦਾ ਹੈ।